ਆਹ ਇਹਦੀ ਇੰਨੀ ਵੱਡੀ ਬੈਟਰੀ ਆਹ ਸਾਈਕਲ ਬੈਟਰੀ ਆਹ, ਇਹਦੇ ਪੰਜ ਗੇਅਰ ਨੇ, ਆਹ ਟਾਇਰ। ਇਹ ਸਾਈਕਲ ਚਲਾਉਣ ਲਈ ਵੀ ਇੱਥੇ ਜਿਹੜਾ ਮੈਂ ਲਾਇਸੈਂਸ ਉੱਦਣ ਕਰਕੇ ਆਇਆ, ਉਹ ਲਾਇਸੈਂਸ ਲੈਣਾ ਪੈਂਦਾ, ਜਿਹੜਾ ਉੱਦਣ ਮੈਂ ਪੇਪਰ ਤੇ ਟਾਈ ਪਾਸ ਕੀਤੀ ਹੈ। ਉਹਦੀ ਵਿੱਚ ਇਹ ਸਾਈਕਲ ਵੀ ਉਹਦੇ ਵਿੱਚ ਹੀ ਆਉਂਦਾ। ਇਹ ਸਾਈਕਲ ਆਪਾਂ ਚਲਾ ਨਹੀਂ ਸਕਦੇ। ਆਹ ਹੁਣ ਪੰਜਵੇਂ ਗੇਅਰ 'ਚ ਹੀ ਹੈ ਜਮਾਂ, ਦੇਖੋ ਹੁਣ ਭੱਜਦਾ ਕਿੰਨਾ, ਜ਼ੋਰ ਨਹੀਂ ਲੱਗਦਾ ਹੈਗਾ ਉੱਤੇ ਜਮਾਂ। ਇੱਕ ਵਾਰੀ ਫੁੱਲ ਬੈਟਰੀ ਕਰਕੇ ਚਾਲੀ ਪੰਜਾਹ ਕਿਲੋਮੀਟਰ ਆਪਾਂ ਹੀ ਬਿਨਾਂ ਜ਼ੋਰ ਮਾੜਾ ਜਿਹਾ ਪੈਡਲ ਮਾਰ ਕੇ ਦੇਖ ਲੈ, ਪੱਚੀ ਦੀ ਸਪੀਡ।